ਚਲੋ ਬਈ ਚੱਲੇ ਆਪਾਂ ਪਤੰਗ ਲੈਣ। ਦੇਖੀਏ ਅੱਜ ਗੱਲ ਬਾਈ ਐਸ ਕਰਾ ਦੇਣੀ ਆ ਆਪਾਂ ਪਤੰਗਾਂ ਦੀ। 50,000 ਵਿਊ ਚੈੱਕ ਕਰੋ ਤੁਸੀਂ। ਸ਼ਾਮ ਦਾ ਟਾਈਮ ਆ, ਪਤੰਗ ਦੀ ਸ਼ਾਪਿੰਗ ਜਾ ਰਹੇ ਆ ਕਰਨ। ਇੱਕ ਮੋਬਾਈਲ ਫੜਨਾ ਵੀ ਔਖਾ ਨਵੇਂ ਬਲੌਗਰਾਂ ਲਈ। ਇਹ ਹੁਣ ਆਪਾਂ ਇੱਧਰ ਨੂੰ ਜਾ ਰਹੇ ਆ ਜੀ। ਦੇਖੋ ਜੀ ਦੇਖੋ, ਐਦਾਂ ਨਿਆਣੇ ਵਿੱਚ ਆ ਜਾਂਦੇ। ਦੇਖੋ ਜੀ, ਆਹ ਗਲਤ ਗੱਲ ਆ, ਗਲਤ ਗੱਲ ਆ ਇਹ, ਗਲਤ, ਬਹੁਤ ਗਲਤ ਆ ਜੀ।
ਪਰਾਂ ਹਟ ਜਾਓ।
ਫੇਰ ਛਪ ਜਾਂਦਾ ਤਾਂ ਫੇਰ ਕਹਿਣਾ ਇਹ ਗੱਲ ਬਈਏ 5 ਲੱਖ ਦੇ ਦਿਓ। ਚਲੋ ਜੀ, ਗੱਡੀ ਅਸੀਂ ਪਾਰਕ ਕਰਤੀ ਆ, ਆਪਾਂ ਚੱਲੇ ਆ ਹੁਣ ਪਤੰਗ ਲੈਣ। ਆ ਜਾਓ। ਆ ਡੌਗੀ ਭਾਜੀ ਵੀ ਆ ਵਿੱਚ, ਇਹ ਕਹਿੰਦਾ ਮੈਂ ਵੀ ਆਉਣਾ ਬਲੌਗ 'ਚ, ਵਾਇਰਲ ਹੋਣਾ ਆ ਸਾਡੇ ਵਾਂਗੂ। ਸਾਡਾ ਯਾਰ ਇੱਕ ਘਰ ਰਹਿ ਗਿਆ, ਉਹਦਾ ਵੀ ਦੁੱਖ ਆ ਸਾਨੂੰ ਤਾਂ। ਆਹ ਚੈੱਕ ਕਰੋ, ਇਹ ਕੁੜੀਆਂ ਨਹੀਂ ਭਰਾਵਾ, ਲਹਿੰਗੇ ਆ ਇਹ।
ਉਹਦੇ ਕਰਕੇ ਅਸੀਂ ਆਹ ਕਰਨ ਦੇ ਆ।
ਨਵੀਂ ਸ਼ਾਪ ਖੁੱਲੀ ਹਰਿਆਣੇ 'ਚ, ਫ੍ਰੀ ਪ੍ਰਮੋਸ਼ਨ ਆ।
ਮੋਟੇ ਤੇਰੇ ਲਈ
ਆ ਵੀ ਵਧੀਆ ਆ ਗੱਲਬਾਤ ਇੱਥੇ ਵੀ, ਕਹਿੰਦੇ ਯੈਸ ਆ ਕੱਪੜਿਆਂ ਦੀ, ਪਰ ਸਾਡੇ ਵਾਲਾ ਸੈਕਸ਼ਨ ਉਹ ਇੱਧਰ ਨਹੀਂ ਜਾਣਾ ਆਪਾਂ।
ਸਪੈਸ਼ਲ।
ਦੁਕਾਨ ਨੇੜੇ ਆ ਰਹੀ ਆ,
ਸਾਡਾ ਦਿਲ ਖੁਸ਼ ਹੋ ਰਿਹਾ ਆ।
ਦਿਲ ਖੁਸ਼ ਹੋ ਰਿਹਾ ਬਹੁਤ, ਦਿਲ ਤੱਕ ਤੱਕ ਕਰ ਰਿਹਾ ਕਿ ਸਾਨੂੰ ਸਾਡੀ ਡਿਮਾਂਡ ਦੇ ਪਤੰਗ ਛੱਜੇ ਜਿਹਨੂੰ ਕਹਿੰਦੇ ਆ, ਵੱਡੇ ਸਾਈਜ਼, ਮੱਛੀਆਂ ਮੱਛੇ ਸਾਰੇ ਮਿਲ ਜਾਣ। ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਆ, ਬਸ ਇੱਕ ਮੋੜ ਹੀ ਰਹਿ ਗਿਆ। ਆ ਗਏ ਜੀ, ਆ ਗਏ ਜੀ, ਆ ਚੈੱਕ ਕਰੋ ਜੀ ਗੱਲਬਾਤ।
ਓਹੋ ਹੋ,
ਆ ਗਏ ਜੀ ਪਤੰਗਾਂ ਦੀ ਦੁਕਾਨ ਤੇ। ਆ ਆ ਗਿਆ ਸਰਦਾਰ, ਇਹ ਅੰਨਾ ਹੀ ਰਹਿੰਦਾ 24 ਘੰਟੇ, ਪਰ ਜਾ ਕੇ ਅੰਨਾ ਹੀ ਹੋਇਆ, ਅੰਨਾ ਹੀ ਇਸ ਟਾਈਮ ਵੀ ਅੰਨਾ ਹੀ ਆ। ਆ ਗੱਲ ਬਾਈ ਐਸ ਆ ਕਹਿੰਦੇ 8 ਵਾ 8 8 ਗੱਲ ਵਾ 8 ਵਾ ਇਹਦੇ ਕਹਿੰਦੇ ਸਿਰੇ 8 ਦਿਸ਼ਾਵਾਂ 'ਚ ਚੱਲਦਾ ਇਹ।
ਜਾਲੀ ਵਲੋਗਿੰਗ, ਜਾਲੀ ਵਲੋਗਿੰਗ ਮੈਂ ਨਹੀਂ ਯਾਰ, ਜਾਲੀ ਵਲੋਗਿੰਗ।
ਦੇਖਦੇ ਆ ਹੁਣ। ਆ ਗੱਟੂ ਖਤਰਨਾਕ ਚੀਜ਼ ਜਿਹੜੀ, ਪਰ ਇਹ ਇੰਡੀਅਨ ਹੀ ਆ ਸਾਰੇ, ਟੈਨਸ਼ਨ ਨਾ ਲਓ। ਆ ਮਹਿਤਾ ਜੀ ਆ, ਬਹੁਤ ਪੈਸਾ ਵੱਢਦੇ ਇਹ, ਐਂਡ ਹੀ ਕਰਾਉਂਦੇ ਆ ਛਿੱਲ ਲਾ ਲਾ ਕੇ। ਉਹ ਦੇਖੋ, ਓ ਵਾਓ।
ਇਹ ਦੇ ਦੂੰਗਾ 650 ਰੁਪਏ ਦੀ।
ਇਹ ਤੋਂ ਬਾਅਦ ਇੱਧਰ ਵੀ ਹੈ ਇਹਨਾਂ ਦਾ ਪੋਰਸ਼ਨ ਜੀ, ਚੈੱਕ ਕਰੋ। ਆਉਂਦੀ ਕਿ ਨਹੀਂ ਬਾਈ? ਆਹ ਹਾ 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 ਆ ਨਾਲ ਆਹਾ, ਹੋਰ ਕੀ ਚਾਹੀਦਾ ਸਾਨੂੰ ਨੀ। ਓ ਵਾਓ, ਇਹ ਲੈ ਕੇ ਜਾਂਦੇ ਆ ਗਾਇਸ, ਚੈੱਕ ਕਰੋ, ਦਿਖਾਓ ਚੱਜ ਨਾਲ ਦਿਖਾਓ ਭਾਜੀ।
ਇਹ ਮੈਂ ਵੀ ਕਢਾਉਣਾ ਇੱਕ। ਕਹਿ ਲੱਗ
ਓ ਗੱਲਬਾਤ, ਓਹੋ, ਇਹ ਲੈ ਕੇ ਜਾਂਦੇ। ਇਹਦੇ 'ਚ ਕਲਰ ਵੀ ਹੈਗੇ ਆ, ਦੇਖੋ ਜੀ, ਔਰੰਜ ਜਿਹਾ ਕਲਰ, ਵਾਈਟ ਵੀ, ਰੈੱਡ ਵੀ। ਵਾਓ, ਗੱਟੂ ਹੀ ਗੱਟੂ। ਗੱਲ ਬਾਈ ਐਸਾ ਪੂਰੀ ਗੱਲ ਬਾਈ ਐਸਾ।
ਪੈਰ ਦੇ ਨਾ ਧਾਗਾ ਨਾਲ ਕਹਿ।
ਨਹੀਂ, ਇਹ ਦੋ ਨੰਬਰੀ ਗੱਟੂ ਨਹੀਂ, ਇਹ ਧਾਗੇ ਵਾਲੇ ਤੁਹਾਨੂੰ ਪੜਾ ਦਿੰਨੇ ਇੱਥੇ। ਆਹ ਤਾਂ ਧਾਗਾ ਹੀ ਆ, ਉਦਾਂ ਹੀ ਦਾ ਡੁਪਲੀਕੇਟ ਜਿਹਾ ਕੰਮ ਆ।
ਤੂੰ ਜਾਲੀ ਵਲੋਗਿੰਗ ਕਦੋਂ ਤੋਂ ਕਰਨ ਲੱਗ ਗਿਆ?
ਆਹ ਦੇਖੋ ਤੁਸੀਂ, ਆਹ ਬੰਦੇ ਜਿਹੜੇ ਸੜਨ ਵਾਲੇ ਆ ਸਾਡੇ, ਜਦੋਂ ਫੇਮਸ ਹੋ ਗਏ ਇਹਨਾਂ ਤੋਂ ਬਾਅਦ ਇਹਨਾਂ ਨੇ ਸੜਨਾ ਆਹ ਬੰਦਿਆਂ ਨੇ।
ਪਹਿਲਾਂ ਮੈਨੂੰ ਇਹ ਦੱਸ।
ਆਹ ਦੇਖੋ ਗਾਇਸ, ਮਜ਼ਾ ਆ ਰਿਹਾ, ਮਜ਼ਾ।
ਚਿੱਲ ਮੂਡ ਆ, ਚਿੱਲ ਮੂਡ ਆਉਣ। ਓ ਵਾਓ, ਦੇਖ ਦੇਖ ਕੇ ਮਜ਼ਾ ਆਈ ਜਾਂਦਾ ਡੋਰ ਨੂੰ। ਓ ਗੱਲਬਾਤ।
ਇਹ ਸੁਪਰ ਇੰਡੀਆ।
ਆਹ ਦੇਖੋ, ਟੱਚ ਐਂਡ ਗੋ, ਨਾਲ ਹੀ ਕਹਿੰਦੇ ਵੱਢ ਕੇ ਉਹ ਮਾਰਾਂਗੇ, ਜਿਹੜੀ ਮਰਜ਼ੀ ਹੋਵੇ ਚਰਖੜੀ ਚਰਖੜੀ, ਚਾਹੇ ਪਾਕਿਸਤਾਨੀ ਗੱਟੂ ਲਿਓ ਕਹਿੰਦੇ ਮੂਹਰੇ ਭਾਵੇਂ। ਆਹ ਦੇਖੋ, ਆਹ ਬੰਦੇ ਆ ਜਿਹੜੇ ਜੈਲਸ ਕਰਦੇ ਆ ਸਾਡੇ ਤੋਂ। ਇੱਕ ਆ ਮਹਿਤਾ ਓਨਰ ਆ ਦੁਕਾਨ ਦਾ, ਇੱਕ ਆ ਸਰਦਾਰ ਜਿਹਾ ਤੁਰਿਆ ਨਾ ਹੋਇਆ ਆ। ਉਹ ਵੀ ਕਢਾ ਲਈਏ ਪਤੰਗ। ਆਹ ਕਢਾ ਲੈਨੇ ਆ ਦੋ ਕੁ। ਆਹ ਅਸੀਂ ਕਢਾ ਲਏ ਆ ਉਹਦਾ ਤਿੰਨ। ਚੈੱਕ ਕਰਾ ਦਿਓ ਭਾਜੀ ਬੰਦਿਆਂ ਨੂੰ। ਓ ਵਾਓ, ਥੋੜਾ ਜਿਹਾ ਕਰੈਕ ਆ ਕਹਿੰਦੇ, ਇੱਕ ਹੀ ਪੀਸ ਆ, ਪਰ ਆਪਾਂ ਕੈਨੇਡਾ ਦੇ ਫੈਨ ਆ ਭਾਜੀ। ਭਰਾ ਹੁਣੀ ਕੈਨੇਡਾ ਬੈਠੇ ਆ, ਇਸ ਕਰਕੇ ਸਾਨੂੰ ਲੈਣਾ ਪੈਣਾ, ਮਜਬੂਰੀ ਆ। ਇੱਕ ਆ ਆ, ਇਹਦਾ ਬੰਦਿਆਂ ਨੇ ਗਾਲਾਂ ਕੱਢਣੀਆਂ ਜਿਨ੍ਹਾਂ ਨੇ ਪੈਸੇ ਪਾਏ ਆ ਬਾਹਰੋਂ। ਹਾਂ, ਆ ਇੱਕ ਆਲ ਬਲੈਕ ਗੱਲ ਬਾਈ ਯੈਸ ਹੋਊਗੀ। ਬੰਦੇ ਢਿੱਲਾ ਜਿਹਾ ਲੱਗਦਾ ਕਹਿੰਦੇ।
ਢਿੱਲਾ ਆ।
ਪਰ ਚਲੋ ਚੱਕੋ ਭਾਜੀ, ਡਨ ਆ ਆਪਣੀ ਸ਼ਾਪਿੰਗ।
ਉਹ ਗੱਲ ਆ, ਉਹਦੀ ਬੁੜੀ ਨਹੀਂ ਖੜੀ ਹੁੰਦੀ ਵਿੱਚ।
ਛੋਟੇ ਪਤੰਗ ਵੀ ਲਏ ਆ ਬੱਚਾ ਪਾਰਟੀ ਦੇ।
ਉਹ ਚੋਬੜੇ ਤਾਈ ਖੜੀ
ਆਹ ਦੇਖੋ, ਕੈਨੇਡਾ ਕਨੂਡਾ ਵਗੈਰਾ ਸਾਰੇ ਲੈ ਲਏ ਆਪਾਂ। ਇਹ ਹੁਣ ਭਾਜੀ ਹੁਣੀ ਬਿੱਲ ਬਣਾਉਗੇ, ਪਤਾ ਨਹੀਂ ਕਿੰਨਾ ਬਣਾ ਦੇਣਾ।
ਉਹ ਨਹੀਂ ਖੜੀ ਹੋਣੀ। ਉਹ ਬਥੇਰੇ ਭੈਣ ਚੋਦ ਪੈਸੇ ਕੈਨੇਡਾ ਤੋਂ ਆਉਂਦੇ ਪਏ ਤੈਨੂੰ ਫੇਰ ਉਦਾਂ ਭੈਣ ਦਾ ਜੀ।
ਆਵੇ ਗੱਲ ਬਾਈ ਯੈਸ। ਕੈਨੇਡਾ ਦੇ ਮੂੰਹ ਨੂੰ ਸਾਡੇ ਤੋਂ ਵਾਧੂ ਪੈਸੇ ਲਏ ਜਾਣਗੇ ਕਹਿੰਦੇ ਭਰਾ ਬਾਹਰ ਆ।
ਉਹ ਦੇ ਦੇਵਾਂਗੇ ਆਫਰ, ਲੈ ਲਿਓ, ਲੈ ਲਿਓ।
ਦੇਖੋ, 10 ਵਾਲਾ ਪਤੰਗ ਕਹਿੰਦੇ 15 ਚ ਲਾਉਣਾ ਆ।
ਬਾਅਦ ਚ ਖਾਂਦੇ ਆ।
ਥੋੜਾ ਜਿਹਾ ਪੈਕ ਸਾਡੇ ਪਤੰਗ ਚੈੱਕ ਕਰੋ। ਕੱਲ ਬਾਈ ਯੈਸ ਆ ਪੂਰੀ ਕਹਿੰਦੇ।
ਇੰਨਾ ਹੀ ਆ ਤੁਹਾਡਾ।
ਹਾਂ, ਉਧਰ ਵੱਡਿਆਂ ਦਾ ਕਰ ਦਿਓ ਨਾਲ ਵਿੱਚ ਐਡ। ਉਹ ਨਹੀਂ ਕਰਨੀ ਪੈਕ। ਵਾਓ, ਫੀਲਿੰਗ ਜੀ ਆ ਰਹੀ ਆ। ਨਹੀਂ, ਉਧਰਲਾ ਪਾਸਾ ਦਿਖਾਓ ਭਾਜੀ। ਉਹ ਦੇਖ, ਆਹ ਵਾਈਬ ਜੀ ਆ ਰਹੀ ਆ। ਤੇ ਗੱਲ ਬਾਈ ਯੈਸ ਕਰਾਵਾਂਗੇ ਆਪਾਂ ਹੁਣ।
ਵੀ ਬਹੁਤ।
ਓ ਵਾਓ, ਅਨਬਾਕਸਿੰਗ ਬਾਕੀ ਘਰ ਜਾ ਕੇ ਕਰਦੇ ਆ। ਸੱਚ ਬਹੁਤ ਵੱਡਾ ਤਕੜਾ ਗੱਟੂ ਲਿਆ ਤੇ ਪਤੰਗ ਵੀ ਲਏ ਆ, ਉਹ ਬਹੁਤ ਵੱਡਾ ਸਾਈਜ਼ ਆ, ਉਹ ਇੱਦਾਂ ਨਹੀਂ ਫੜ ਸਕਦੇ ਹੱਥ 'ਚ ਆਪਾਂ। ਇਹ ਵੀ ਤੁਹਾਨੂੰ ਸ਼ੋਅ ਕਰਾ ਦਿੰਦੇ, ਮਾੜਾ ਜਿਹਾ ਦਿਖਾਇਓ ਭਾਜੀ, ਚੈੱਕ ਕਰੋ। ਵਾਓ, ਇਹ ਨਿੱਕੀ ਜੀ ਗੁੜੀਆ ਸਾਡੀ, ਇਹ ਉਹਦੇ ਵਾਸਤੇ ਆ ਡੋਰ ਵੀ ਖੈਂਚੇ ਮਾਰ ਮਾਰ ਪਤੰਗ ਵੱਢੂਗੀ। ਦੇਖੋ ਹੁਣ ਅਸੀਂ ਦੇਖੋ ਭਾਜੀ ਪਤੰਗ ਦਾ ਲੈ ਲਿਆ ਟੌਪ ਦੇ, ਬਹੁਤ ਵਧੀਆ ਪਤੰਗ ਸੀ। ਆਹ ਦੇਖੋ, ਵੱਡੇ ਵੱਡੇ ਪਤੰਗ ਲਏ ਆ। ਕੋਈ ਚੀਜ਼ ਨਜਾਇਜ਼ ਨਹੀਂ ਲਈ, ਕੋਈ ਇਦਾਂ ਦਾ ਕੰਮ ਨਹੀਂ ਕੀਤਾ ਕਿ ਚਾਈਨਾ ਚੂਈਨਾ ਡੋਰ ਲੈ ਲਈਏ, ਪਰ ਸਾਨੂੰ ਮਜਬੂਰੀ ਨੂੰ ਇੱਕ ਗੱਟੂ ਜ਼ਰੂਰ ਲੈਣਾ ਪਿਆ ਚਾਈਨਾ ਦਾ। ਉਹ ਤੁਸੀਂ ਦੇਖ ਸਕਦੇ ਆ। ਦਿਖਾਇਓ ਭਾਜੀ ਮਾੜਾ ਜਿਹਾ।
रुको जरा, सबर करो। बोला धक्का बुक्की नहीं करने का, आराम।
ਬਸ ਆਹ ਹੀ ਲਿਆ ਭਾਜੀ ਚਾਈਨਾ ਜਿਹੜਾ ਕਹਿੰਦੇ ਗੱਲਬਾਤ ਹੈ ਇਹਦੀ। ਭਾਜੀ ਮਜ਼ਾਕ ਹੀ ਕਰ ਰਹੇ ਆ, ਐਵੇਂ ਕਿਤੇ ਫਸਾ ਨਾ ਦਿਓ ਤੁਸੀਂ। ਪ੍ਰਸ਼ਾਸਨ ਅੱਗੇ ਬਹੁਤ ਤੱਤਾ ਚੱਲਦਾ ਆ। ਇਹ ਬੱਚਿਆਂ ਦਾ ਗੱਟੂ ਆ ਭਾਜੀ, ਐਵੇਂ ਧੱਕਾ ਨਾ ਹੋ ਜੇ ਸਾਡੇ ਨਾਲ। ਬਾਕੀ ਪ੍ਰਸ਼ਾਸਨ ਦੇ ਥੋੜਾ ਕੁ ਹਿੱਸਾ ਸਾਡੇ ਘਰ ਦੇ ਵੀ ਹੈਗੇ ਆ, ਫਾਦਰ ਸਾਹਿਬ ਸਾਡੇ। ਬਾਕੀ ਰੱਬ ਰਾਖਾ। ਓਕੇ ਆ ਗੱਲਬਾਤ, ਬਾਏ ਗਾਇਸ, ਫੇਰ ਤੁਹਾਨੂੰ ਅਗਲੇ ਬਲੌਗ 'ਚ ਮਿਲਾਂਗੇ।